ਜਦੋਂ ਆਪਾਂ ਬੈਠ ਕੇ ਜਾਂ ਖੜ ਕੇ ਲੰਮੇ ਸਮੇਂ ਲਈ ਕੰਮ ਕਰਦੇ ਹਾਂ, ਆਪਣੇ ਲੱਕ ਦੇ ਵਿੱਚ ਦਰਦ ਹੋਣਾ ਇੱਕ ਆਮ ਗੱਲ ਹੈ। ਪਰ ਲੱਕ ਤੋਂ ਦਰਦ ਹੁੰਦਾ ਹੋਇਆ ਅੱਧੀ ਲੱਤ 'ਚ ਨਾ ਰੇਡੀਏਟ ਕਰਨ ਲੱਗ ਜਾਂਦਾ, ਇੱਥੋਂ ਲੈ ਕੇ ਇੱਥੇ ਤੱਕ, ਆਪਣੇ ਇਸ ਜਗ੍ਹਾ ਤੇ, ਮਤਲਬ ਇੱਥੇ। ਇਹ ਹੋ ਗਿਆ ਹੈਮਸਟ੍ਰਿੰਗ ਮਸਲ ਆਪਣਾ ਟਾਈਟ ਹੋ ਜਾਂਦਾ, ਕਿਉਂਕਿ ਆਪਾਂ ਕਸਰਤ ਨਹੀਂ ਕਰਦੇ, ਆਪਾਂ ਪ੍ਰੋਪਰ ਡਾਈਟ ਨਹੀਂ ਲੈਂਦੇ। ਸੋ ਕਿਹੜੀਆਂ ਕਸਰਤਾਂ ਕਰੀਏ ਕਿ ਆਪਣਾ ਲੱਕ ਦਰਦ ਵੀ ਠੀਕ ਹੋਵੇ ਔਰ ਅੱਧੀ ਲੱਤ 'ਚ ਜੋ ਦਰਦ ਜਾ ਰਿਹਾ ਉਹ ਵੀ ਠੀਕ ਹੋ ਜਾਵੇ? ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਸਿਰਫ ਦੋ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪਹਿਲੀ ਕਸਰਤ ਕੀ ਕਰਾਂਗੇ ਆਪਾਂ? ਦੋਨੋਂ ਲੱਤਾਂ ਆਪਾਂ ਮੋੜ ਲੈਣੀਆਂ ਨੇ ਔਰ ਆਪਾਂ ਲੱਕ ਨੂੰ ਉੱਪਰ ਚੱਕ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। ਇਸ ਤੇ ਲਾਓ ਤੁਸੀਂ 10 ਸੈੱਟ। ਦੂਜੀ ਕਸਰਤ ਕੀ ਆ? ਸਿੰਗਲ ਲੈਗ ਬ੍ਰਿਜ। ਇੱਕ ਲੱਤ ਸਿੱਧੀ ਕਰਾਂਗੇ ਔਰ ਲੱਕ ਨੂੰ ਉੱਪਰ ਚੱਕ ਦਾਂਗੇ, ਇੱਥੇ ਹੋਲਡ ਕਰਾਂਗੇ 10 ਸੈਕਿੰਡ। ਦੋਨੋਂ ਸਾਈਡ 10-10 ਵਾਰੀ ਕਰੋ। ਚਲੋ ਇੱਕ ਹੋਰ ਕਸਰਤ ਤੁਹਾਨੂੰ ਦੱਸ ਦਿੰਨੇ ਆ। ਟੈਨਿਸ ਦੀ ਬਾਲ ਲੈ ਲੈਣੀ ਆ ਤੁਸੀਂ, ਇਸ ਨੂੰ ਪੱਟ ਦੇ ਥੱਲੇ ਰੱਖਣਾ, ਆਪਾਂ ਜ਼ੋਰ ਦੀ ਦੱਬ ਦੇਣਾ ਇਹਨੂੰ ਔਰ ਆਪਾਂ ਸਿੱਧੇ ਬੈਠਾਂਗੇ ਔਰ ਲੱਤ ਉੱਪਰ ਚੱਕ ਦੇਣੀ ਆ, ਇੱਥੇ ਹੋਲਡ ਕਰਨਾ 10 ਸੈਕਿੰਡ, ਫਿਰ ਵਾਪਸ ਦੋਨੋਂ ਸਾਈਡ ਕਰਿਓ। ਇਹ ਤੁਹਾਡਾ ਹੈਮਸਟ੍ਰਿੰਗ ਮਸਲ ਬਹੁਤ ਜਲਦੀ ਠੀਕ ਹੋ ਜਾਏਗਾ। ਅਗਰ ਤੁਸੀਂ ਇਹ ਤਿੰਨੇ ਕਸਰਤਾਂ ਮਿਲਾ ਕੇ ਕਰੋਗੇ, ਬਹੁਤ ਜਲਦੀ ਤੁਹਾਡਾ ਲੱਕ ਦਰਦ ਔਰ ਜੋ ਤੁਹਾਡੇ ਅੱਧੀ ਲੱਤ 'ਚ ਦਰਦ ਜਾ ਰਿਹਾ ਹੈ ਉਹ ਠੀਕ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।